ਜਦੋਂ ਕਦੇ ਧੀਆਂ ਵੱਲੋਂ ਕੋਈ ਉਲੰਭਾ ਆਉਣਾ ਨਾ, ਕਿਉਂਕਿ ਧੀ ਉਲੰਭਾ ਰੋਸ ਕਿਹਦੇ ਨਾਲ ਕਰਦੀ ਹੈ? ਆਪਣੀ ਮਾਂ ਨਾਲ। ਮਾਂ ਨੂੰ ਕਹੇਗੀ ਫੋਨ ਕਰਕੇ, ਵਿਆਹ ਨਹੀਂ ਠੀਕ, ਆ ਨਹੀਂ ਠੀਕ। ਤੇ ਜਿਹੜੀ ਸਿਆਣੀ ਮਾਂ ਹੈ ਨਾ, ਉਹ ਮੋਹਰਿਓਂ ਕਹਿੰਦੀ ਹੁੰਦੀ ਹੈ, ਪੁੱਤ ਕੋਈ ਗੱਲ ਨਹੀਂ, ਅਸੀਂ ਵੀ ਔਖੇ ਸੌਖੇ ਇਦਾਂ ਹੀ ਟਾਈਮ ਕੱਢੇ ਆ, ਘਰਾਂ 'ਚ ਇਦਾਂ ਹੀ ਚੱਲਦਾ ਪੁੱਤ, ਮਾੜਾ ਮੋਟਾ ਸੁਭਾਅ ਦੇਖਣਾ ਹੀ ਪੈਂਦਾ, ਸੁਭਾਅ ਬਦਲ ਕੇ ਪੁੱਤ ਚੁੱਪ ਕਰ ਜਾਈਦਾ, ਫਿਰ ਕੀ ਹੋਇਆ ਜੇ ਸਹੁਰਾ ਥੋੜਾ ਜਿਹਾ ਕੌੜਾ ਬੋਲਦਾ, ਪੁੱਤ ਚੁੱਪ ਕਰ ਜਾਈਦਾ, ਫਿਰ ਕੀ ਹੋਇਆ ਜੇ ਤੈਨੂੰ ਇਦਾਂ ਕਿ। ਜਿਹੜੀ ਸਿਆਣੀ ਮਾਂ ਹੈ ਉਹ ਆਪਣੀ ਧੀ ਦਾ ਘਰ ਵਸਾਉਣ ਲਈ ਕਹਿੰਦੀ, ਪੁੱਤ ਇਦਾਂ ਹੀ ਹੁੰਦਾ ਸੀ ਵੀ ਔਖੇ ਸੌਖੇ ਤੁਹਾਨੂੰ ਪਾਲਿਆ, ਘਰਾਂ 'ਚ ਚੱਲਦਾ ਹੀ ਰਹਿੰਦਾ, ਗੁੱਸਾ ਨਹੀਂ ਕਰੀਦਾ, ਦੋ ਮਿੰਟ ਚੁੱਪ ਕਰ ਜਾਈਦਾ, ਉਹ ਧੀ ਦਾ ਘਰ ਵਸ ਜਾਂਦਾ। ਕਿਉਂ? ਮਾਂ ਨੇ ਅਕਲ ਜੂ ਦੇਤੀ। ਤੇ ਜਿਹੜੀ ਮੋਬਾਈਲ ਫੋਨ ਦਾਜ ਵਿੱਚ ਹੀ ਪਹਿਲਾਂ ਦੇ ਕੇ ਕਵੇ ਜੇ ਕੋਈ ਗੱਲ ਹੋਈ ਨਾ ਤੂੰ ਫੋਨ ਕਰ ਦੇਈਂ, ਫਿਕਰ ਨਹੀਂ ਕਰਨਾ, ਉਹ ਚੌਥੇ ਦਿਨ ਹੀ ਕਰ ਦਿੰਦੀ ਹੈ। ਉਹਨੇ ਚੌਥੇ ਦਿਨ ਕੰਪਲੇਂਟਾਂ ਸ਼ੁਰੂ। ਤੇ ਜੇ ਉਹ ਮਾਂ ਨੂੰ ਦੱਸੇ ਵੀ ਜੀ ਮੈਨੂੰ ਇਦਾਂ ਕਹਿੰਦੇ ਆ, ਇਦਾਂ ਕਹਿੰਦੇ ਆ, ਉਹ ਕਹਿੰਦੀ ਕੋਈ ਨਹੀਂ ਅਸੀਂ ਆਉਣਾ ਐਤਵਾਰ, ਤੂੰ ਤਿਆਰ ਰਹੀਂ, ਅਸੀਂ ਐਤਵਾਰ ਆਏ, ਤੂੰ ਤਿਆਰ ਰਹੀਂ। ਜਿਹੜੀ ਮਾਂ ਆਹ ਸਿੱਖਿਆ ਦੇਣ ਲੱਗ ਜਾਏ ਉਹ ਧੀ ਦਾ ਘਰ ਨਹੀਂ ਵਸਾ ਸਕਦੀ।